12 ਨੰਬਰ ਜੁੱਤੀ ਦਾ! ਪਾਕਿਸਤਾਨ ਕੁੱਤੀ ਦਾ! ਪਾਕਿਸਤਾਨ ਹਾਏ ਹਾਏ! ਹਾਏ ਹਾਏ ਹਾਏ! ਪਾਕਿਸਤਾਨ ਮੁਰਦਾਬਾਦ!
Power Media Punjab ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਇਸ ਵੇਲੇ ਦੀ ਵੱਡੀ ਖਬਰ ਧਾਰੀਵਾਲ ਤੋਂ ਹੈ। ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਗੁੱਸੇ ਦੀ ਲਹਿਰ ਪਾਈ ਜਾ ਰਹੀ ਹੈ, ਜਿਸ ਦੇ ਰੋਸ ਵਜੋਂ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਦੇ ਪ੍ਰਬੰਧਾਂ ਹੇਠ ਧਾਰੀਵਾਲ ਦੇ ਵਿਖੇ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ। ਧਾਰੀਵਾਲ ਦੇ ਵਿੱਚ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਪ੍ਰਧਾਨ ਅਤੇ ਸ਼ਿਵ ਸੈਨਾ ਪੰਜਾਬ ਪ੍ਰਧਾਨ ਰੋਹਿਤ ਮਹਾਜਨ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਪ੍ਰਧਾਨ ਰੋਹਿਤ ਮਹਿੰਗੀ ਦੇ ਵੱਲੋਂ ਧਾਰੀਵਾਲ ਡਡਵਾਨ ਚੌਂਕ ਵਿਖੇ ਪਾਕਿਸਤਾਨ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਪੁਤਲਾ ਫੂਕਿਆ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਹਨੀ ਮਹਾਜਨ, ਰੋਹਿਤ ਮਹਾਜਨ ਅਤੇ ਮਸੀਹ ਆਗੂ ਬੱਬਾ ਗਿੱਲ ਨੇ ਸਾਂਝੇ ਤੌਰ ਤੇ ਦੱਸਿਆ ਕਿ ਪਹਿਲਗਾਮ ਵਿੱਚ 28 ਲੋਕਾਂ ਨੂੰ ਉਹਨਾਂ ਦਾ ਧਰਮ ਪੁੱਛ ਕੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆਗੂਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਮੰਗ ਕੀਤੀ ਕਿ ਇਸ ਦਾ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦੇਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਇਸ ਘਟਨਾ ਦੇ ਨਾਲ ਲੋਕਾਂ ਵਿੱਚ ਬਹੁਤ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ। ਇਸ ਮੌਕੇ ਹਿੰਦੂ ਅਤੇ ਸ਼ਿਵ ਸੈਨਿਕਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਹੋਰ ਲੋਕ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਦੇਖੋ, ਅੱਜ ਸਾਰਾ ਦੇਸ਼ ਜਿਹੜਾ ਸੋਗ ਦੇ ਵਿੱਚ ਪਿਆ। ਕੱਲ ਜਿਹੜੀ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹਿੰਦੂਆਂ ਨੂੰ ਚੁਣ ਚੁਣ ਕੇ 30 ਹਿੰਦੂਆਂ ਦਾ ਕਤਲ ਕੀਤਾ ਗਿਆ, ਉਹਨਾਂ ਦੀਆਂ ਪੈਂਟਾਂ ਲੁਹਾ ਕੇ ਦੇਖਿਆ ਗਿਆ ਕਿ ਇਹ ਹਿੰਦੂ ਹੈ ਜਾਂ ਮੁਸਲਮਾਨ ਹੈ। ਕੌਣ ਕਹਿੰਦਾ? ਕਹਿੰਦੇ ਸੀ ਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਮੈਂ ਕਹਿੰਦਾ ਕਿ ਅੱਤਵਾਦ ਦਾ ਧਰਮ ਹੁੰਦਾ। ਕੱਲ ਧਰਮ ਦੇ ਨਾਂ ਤੇ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਗਿਆ। 3 ਦਿਨ ਉਸ ਪਰਿਵਾਰ ਨੂੰ ਵਿਆਹ ਨੂੰ ਇੱਕ ਜੋੜੇ ਨੂੰ ਹੋਏ, ਉਹਦੇ ਪਤੀ ਨੂੰ ਮਾਰ ਦਿੱਤਾ ਗਿਆ। ਜਦੋਂ ਉਹਨੇ ਕਿਹਾ ਕਿ ਮੈਨੂੰ ਵੀ ਮਾਰ ਦਿਓ, ਕਹਿੰਦਾ ਤੂੰ ਦੇਸ਼ ਦੇ ਹਾਕਮ ਨੂੰ ਜਾ ਕੇ ਦੱਸ ਮੋਦੀ ਨੂੰ ਕਿ ਅਸੀਂ ਆਹ ਕੰਮ ਕੀਤਾ। ਮੈਂ ਗੱਲ ਕਹਿਣਾ ਚਾਹੁੰਦਾ ਦੇਸ਼ ਦੀਆਂ ਸਰਕਾਰਾਂ ਨੂੰ ਕਿ ਇਹਨਾਂ ਦਾ ਹੱਲ ਗੋਲੀ ਹੈ, ਇਹਨਾਂ ਨੂੰ ਫਾਂਸੀ ਤੇ ਲਟਕਾਇਆ ਜਾਏ ਇਹ ਕੁੱਤਿਆਂ ਨੂੰ, ਜਿਨ੍ਹਾਂ ਨੇ 25 ਤੋਂ 30 ਸਾਡੇ ਹਿੰਦੂਆਂ ਨੂੰ ਮਾਰਿਆ। ਸਾਡੇ ਹਿੰਦੂਆਂ ਦਾ ਚੁਣ ਚੁਣ ਕੇ ਪਹਿਲਗਾਮ ਵਿੱਚ ਕਤਲ ਕੀਤਾ ਗਿਆ। ਕਈ ਵਾਰ ਸੁਣਨ ਨੂੰ ਆਉਂਦਾ ਚੈਨਲ ਡਿਬੇਟ ਤੇ ਕਿ ਧਰਮ ਨਹੀਂ ਹੁੰਦਾ ਅੱਤਵਾਦ ਦਾ। ਕੱਲ ਸਾਡੇ ਧਰਮ ਨੂੰ ਨਿਸ਼ਾਨਾ ਬਣਾਇਆ ਗਿਆ ਹਿੰਦੂਆਂ ਨੂੰ। ਇੰਨੇ ਬੁਰੇ ਹਾਲਾਤ ਕਸ਼ਮੀਰ ਦੇ ਹੋਏ ਨੇ, ਕਸ਼ਮੀਰ ਦੇ ਵਿੱਚ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਕੀ ਹਾਲਾਤ ਬਣੇ ਕੱਲ ਜਦੋਂ ਟੂਰਿਜ਼ਮ ਗਿਆ, ਜਾਂ ਜਦੋਂ ਉਹਨਾਂ ਨੂੰ ਪੁੱਛਿਆ ਤੁਸੀਂ ਕਲਮਾ ਪੜ੍ਹ ਕੇ ਵਿਖਾਓ, ਉਹਨਾਂ ਨੇ ਕਿਹਾ ਸਾਨੂੰ ਕਲਮਾ ਨਹੀਂ ਪੜ੍ਹਨਾ ਆਉਂਦਾ, ਤਾਂ ਉਹਨਾਂ ਨੂੰ ਲਾਈਨ ਚ ਲਾ ਕੇ ਗੋਲੀ ਮਾਰੀ। ਇਹ ਸੰਨ ਸਾਨੂੰ 80 ਦਾ ਦਸ਼ਕ ਯਾਦ ਆਇਆ ਜਦੋਂ ਲਾਈਨਾਂ 'ਚ ਗੋਲੀਆਂ ਲਾ ਕੇ ਮਾਰਦੇ ਰਹੇ ਆ। ਅੱਜ ਉਹੀ ਕੰਮ ਜਿਹੜਾ ਅੱਜ ਕਸ਼ਮੀਰ ਦੇ ਵਿੱਚ ਹੋਇਆ। ਮੈਂ ਸਰਕਾਰਾਂ ਤੋਂ ਮੰਗ ਕਰਦਾ, ਦੇਸ਼ ਦੇ ਗ੍ਰਹਿ ਮੰਤਰੀ ਉੱਥੇ ਪਹੁੰਚੇ ਨੇ, ਪ੍ਰਧਾਨ ਮੰਤਰੀ ਬੋਲ ਰਹੇ ਨੇ ਕਿ ਇਹਨਾਂ ਦਾ ਇੱਕੋ ਹੱਲ ਹੈ ਪਾਕਿਸਤਾਨ। ਉਹ ਪਾਕਿਸਤਾਨ ਹੈ ਜਿਹੜਾ ਅੱਤਵਾਦ ਔਰ ਡਰੱਗਸ ਦਾ ਗੜ੍ਹ ਹੈ ਪਾਕਿਸਤਾਨ। ਥੋੜੇ ਦਿਨ ਪਹਿਲਾਂ ਸਿਮਰਨਜੀਤ ਸਿੰਘ ਮਾਨ ਵਾਹਗਾ ਬਾਰਡਰ ਤੇ ਇੱਕ ਧਰਨਾ ਲਾ ਰਹੇ ਸੀ ਕਿ ਵਪਾਰ ਖੋਲ੍ਹਿਆ ਜਾਣ ਪਾਕਿਸਤਾਨ ਨਾਲ, ਪਿਆਰ ਵਧਾਇਆ ਜਾਏ। ਇਸ ਲਈ ਪਿਆਰ ਵਧਾਉਣਾ ਕਿ ਤੁਸੀਂ ਸਾਡੇ ਹਿੰਦੂਆਂ ਦਾ ਕਤਲੇਆਮ ਕਰਾਓ। ਪਾਕਿਸਤਾਨ ਬੰਦੇ ਦਾ ਪੁੱਤ ਕਦੇ ਨਹੀਂ ਬਣ ਸਕਦਾ। ਪਾਕਿਸਤਾਨ ਡਰੱਗਸ ਤੇ ਅੱਤਵਾਦੀਆਂ ਦੇ ਸਿਰ ਦੇ ਉੱਤੋਂ ਜਿਹੜਾ ਦਾ ਦਾਣਾ ਪਾਣੀ ਚੱਲ ਰਿਹਾ। ਮੈਂ ਦੇਸ਼ ਦੀ ਸਰਕਾਰਾਂ ਤੋਂ ਦੁਬਾਰਾ ਮੰਗ ਕਰਦਾ ਕਿ ਜਲਦ ਤੋਂ ਜਲਦ ਇਹਨਾਂ ਗੋਲੀ ਦਾ ਜਵਾਬ ਗੋਲੀ ਨਾਲ ਦਿੱਤਾ ਜਾਏ।
ਪੰਜਾਬ ਦੇ ਵਿੱਚ ਹੀ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਬਿਆਨ ਦਿੱਤਾ ਕਿ 12 ਬੰਬ ਚੱਲ ਗਏ, 32 ਬੰਬ ਬਾਕੀ, ਉਹ 'ਚ ਕੀ ਕਹਿਣਾ ਚਾਹੁੰਦੇ?
ਉਹਦੇ ਬਾਰੇ ਹੀ ਉਹਨਾਂ ਨੂੰ ਪਤਾ ਹੋਣਾ ਚਾਹੀਦਾ 32 ਬੰਬ ਕਿੱਥੇ ਆ। ਸਰਕਾਰ ਲੱਗੀ ਇਨਵੈਸਟੀਗੇਸ਼ਨ ਕਰਨ। ਆਪਾਂ ਇਹ ਕੰਮ 'ਚ ਅੱਜ ਨਾ ਪਈਏ। ਆਪਾਂ ਪਈਏ ਕਿ ਜਿਹੜਾ ਦੇਸ਼ ਡੁੱਬਿਆ ਪਿਆ, ਜਿਹੜਾ ਦੇਸ਼ ਦਾ ਝੰਡਾ ਸ਼ੋਕ ਵਿੱਚ ਹੈ ਕਿ ਅੱਜ ਕਿੱਡੇ ਹਾਲਾਤ ਦੇਸ਼ ਦੇ ਹੋਏ ਪਏ ਨੇ, ਹਰ ਬੰਦੇ ਦੀ ਅੱਖਾਂ 'ਚ ਅੱਥਰੂ ਹੈ। ਪਰ ਮੈਂ ਸਾਥੀਓ ਇੱਕ ਗੱਲ ਕਹਿਣਾ ਚਾਹੁੰਦਾ, ਦੇਸ਼ ਵਿਰੋਧੀ ਤਾਕਤਾਂ ਚਾਹੇ ਪੰਜਾਬ 'ਚ ਚਾਹੇ ਦੇਸ਼ ਹੈ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹਦੇ ਖਿਲਾਫ ਲੜਾਈ ਲੜਨੀ ਚਾਹੀਦੀ।
ਖਾਸ ਕਰਕੇ ਹਿੰਦੁਸਤਾਨ ਦੇ ਨੌਜਵਾਨਾਂ ਦੇ ਵਿੱਚ ਬਹੁਤ ਰੋਸ਼ ਹੈ। ਥਾਂ ਥਾਂ ਤੇ ਪੁਤਲੇ ਫੂਕ ਕੇ, ਪਾਕਿਸਤਾਨ ਦੇ ਅੱਤਵਾਦ ਦੇ ਪੁਤਲੇ ਫੂਕ ਕੇ ਆਪਣਾ ਰੋਸ਼ ਕਰ ਰਹੇ ਨੇ। ਉਸੇ ਕੜੀ ਦੇ ਅੰਦਰ ਅੱਜ ਧਾਰੀਵਾਲ ਦੇ ਵਿੱਚ ਵੀ ਰੋਸ਼ ਕਰ ਰਹੇ ਨੇ। ਮੈਂ ਦੇਸ਼ ਦੀ ਸਰਕਾਰਾਂ ਨੂੰ ਤੇ ਬੇਨਤੀ ਕਰਾਂਗਾ ਹੀ, ਆਪੋਜੀਸ਼ਨ ਦੇ ਜਿੰਨੇ ਵੀ ਲੀਡਰ ਨੇ ਉਹਨਾਂ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਇਸ ਮੁੱਦੇ ਤੇ ਰਾਜਨੀਤੀ ਨਾ ਕਰੋ, ਦੇਸ਼ ਦੇ ਪੁੱਤਰ ਬਣ ਕੇ ਦੱਸੋ। ਸਾਡੇ ਰਾਹੁਲ ਗਾਂਧੀ ਜੀ ਜੋ ਕਿ ਅਖਬਾਰਾਂ ਦੇ ਵਿੱਚ ਅਨਾਪ ਸ਼ਨਾਪ ਬਿਆਨ ਦੇ ਰਹੇ ਨੇ, ਮੈਂ ਉਹਨੂੰ ਕਹਾਂਗਾ ਕਿ ਕਾਂਗਰਸ ਦਾ ਪੁੱਤਰ ਨਹੀਂ, ਦੇਸ਼ ਦਾ ਪੁੱਤਰ ਬਣਨ ਦੀ ਲੋੜ ਹੈ। ਤੇ ਦੂਜੇ ਪਾਸੇ ਇਹ ਜਿਹੜਾ ਅੱਤਵਾਦ ਹੈ, ਇਹਦਾ ਕੋਈ ਧਰਮ ਨਹੀਂ। ਜਿਵੇਂ ਧਰਮ ਨੂੰ ਅੱਜ ਚੁਣ ਚੁਣ ਕੇ ਮਾਰਿਆ, ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਮੈਂ ਕੇਂਦਰ ਸਰਕਾਰ ਨੂੰ ਮੰਗ ਕਰਾਂਗਾ, ਅੱਜ ਪੂਰਾ ਦੇਸ਼ ਜਿਹੜਾ ਉਹ ਇਹਨਾਂ ਦੇ ਨਾਲ ਖੜਾ ਹੈ। ਦੇਸ਼ ਵੀ ਚਾਹੁੰਦਾ, ਟੀਵੀ ਵਿੱਚ ਅਕਸਰ ਦੇਖ ਰਹੇ ਹਾਂ ਕਿ ਦੇਸ਼ ਦੇ ਲੋਕ ਚਾਹੁੰਦੇ ਨੇ ਕਿ ਇੱਕ ਵਾਰ ਪਾਕਿਸਤਾਨ ਦੇ ਨਾਲ ਦੁਬਾਰਾ ਯੁੱਧ ਹੋਣਾ ਚਾਹੀਦਾ। ਸਾਡੇ ਦੇਸ਼ ਦੀ ਇੰਟੈਲੀਜੈਂਸੀ ਰਾਅ ਦੇ ਜਿਹੜੇ ਏਜੰਟ ਨੇ, ਬਹੁਤ ਵੱਡੇ ਜਿਹੜੇ ਉਹਨਾਂ ਦੇ ਅਫਸਰ ਨੇ ਰਾਅ ਦੇ, ਡੋਭਾਲ ਜੀ, ਉਹ ਬਹੁਤ ਵਧੀਆ ਵਰਕ ਕਰ ਰਹੇ ਨੇ ਇਸ ਕੰਮ ਦੇ ਉੱਪਰ। ਪਹਿਲਾਂ ਵੀ ਜਦੋਂ ਪਿਛਲੇ 2-3 ਸਾਲ ਪਹਿਲਾਂ ਪੁਲਵਾਮਾ ਦੇ ਵਿੱਚ ਆਰਮੀ ਦੇ ਉੱਪਰ ਹਮਲਾ ਹੋਇਆ ਸੀ ਤੇ ਉਹਦਾ ਜਵਾਬ ਉਹਨਾਂ ਨੇ ਪਾਕਿਸਤਾਨ ਨੂੰ ਘਰ ਜਾ ਕੇ ਦਿੱਤਾ ਸੀ। ਤੇ ਸਾਨੂੰ ਉਮੀਦ ਹੈ ਡੋਭਾਲ ਜੀ ਇਸ ਜਿਹੜੀ ਕੱਲ੍ਹ ਘਟਨਾ ਹੋਈ ਹੈ, ਉਹਦਾ ਵੀ ਜਵਾਬ ਪਾਕਿਸਤਾਨ ਨੂੰ ਪਾਕਿਸਤਾਨ ਦੇ ਘਰ ਦੇ ਵਿੱਚ ਜਾ ਕੇ ਦੇਣਗੇ।
ਸਾਰੇ ਭਾਰਤ ਨੂੰ ਪਤਾ ਹੈ ਕਿ ਸਾਡੇ ਮਹਾਦੇਵ ਬਾਬਾ, ਬਾਬਾ ਬਰਫਾਨੀ ਜੀ ਦੀ ਜਿਹੜੀ ਯਾਤਰਾ 3 ਜੁਲਾਈ ਤੋਂ ਸ਼ੁਰੂ ਹੋ ਰਹੀ ਹੈ, ਉਹਦੇ ਵਿੱਚ ਦਹਿਸ਼ਤ ਪਾਉਣ ਲਈ, ਭੈ ਦਾ ਵਾਤਾਵਰਣ ਬਣਾਉਣ ਦੇ ਲਈ ਇਹ ਜਿਹੜੀ ਘਿਨਾਉਣੀ ਹਰਕਤ ਕੱਲ੍ਹ ਪਹਿਲਗਾਮ ਦੇ ਵਿੱਚ ਇਹਨਾਂ ਕੁੱਤੇ ਲੋਕਾਂ ਦੁਆਰਾ ਕੀਤੀ ਗਈ ਆ, ਬੜੀ ਹੀ ਮਾੜੀ ਘਟਨਾ ਹੈ। ਪੂਰੇ ਭਾਰਤ ਵਿੱਚ ਹੀ ਨਹੀਂ ਬਲਕਿ ਪੂਰੇ ਸੰਸਾਰ ਵਿੱਚ ਇਸ ਚੀਜ਼ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ। ਮੈਂ ਇਹਨਾਂ ਨੂੰ ਦੱਸਣਾ ਚਾਹਾਂਗਾ ਕਿ ਇਸ ਤਰ੍ਹਾਂ ਦੇ ਹਮਲਿਆਂ ਦੇ ਨਾਲ ਜਿਹੜੇ ਆ ਬਾਬਾ ਬਰਫਾਨੀ ਦੇ ਜਿਹੜੇ ਭਗਤ ਆ, ਉਹਨਾਂ ਦੇ ਹੌਸਲੇ ਡੋਲਣਗੇ ਨਹੀਂ, ਬਲਕਿ ਅੱਗੋਂ ਨਾਲੋਂ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੇ ਬਾਬਾ ਬਰਫਾਨੀ ਦੇ ਜਿਹੜੇ ਸ਼ਰਧਾਲੂ ਨੇ, ਅਮਰਨਾਥ ਯਾਤਰੀ ਨੇ, ਉਹ ਬਾਬਾ ਬਰਫਾਨੀ ਜੀ ਦੇ ਦਰਸ਼ਨਾਂ ਦੇ ਲਈ ਉੱਥੇ ਪੁੱਜਣਗੇ। ਉਹਨਾਂ ਦੇ ਜਿਹੜੇ ਮਨਸੂਬੇ ਆ, ਕਦੀ ਵੀ ਕਾਮਯਾਬ ਨਹੀਂ ਹੋਣਗੇ। ਦੂਸਰਾ, ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਅੱਗੇ ਵੀ ਇਹ ਬੇਨਤੀ ਕਰਦਾ ਕਿ ਪਾਕਿਸਤਾਨ ਨੇ ਜਿਹੜੀ ਘਿਨਾਉਣੀ ਹਰਕਤ ਸਾਡੇ ਨਾਲ ਕੀਤੀ ਆ, ਜਿਸ ਭਾਸ਼ਾ ਨਾਲ ਉਸਨੇ ਸਾਨੂੰ ਜਵਾਬ ਦਿੱਤਾ, ਸਾਨੂੰ ਇੰਡੀਆ ਨੇ ਵੀ ਪਾਕਿਸਤਾਨ ਨੂੰ ਉਸੇ ਭਾਸ਼ਾ ਦੇ ਵਿੱਚ ਹੀ ਜਵਾਬ ਦੇਣਾ ਚਾਹੀਦਾ ਹੈ। ਆਰ ਪਾਰ ਦੀ ਜਿਹੜੀ ਲੜਾਈ ਹੈ, ਉਹ ਲੜਨੀ ਚਾਹੀਦੀ ਹੈ, ਤਾਂ ਕਿ ਜਿਹੜੇ ਰੋਜ਼-ਰੋਜ਼ ਸਾਡੇ ਮਾਵਾਂ ਦੇ ਪੁੱਤ ਜਿਹੜੇ ਸ਼ਹੀਦ ਹੋ ਰਹੇ ਨੇ, ਉਹ ਚੀਜ਼ ਤੋਂ ਰੋਕ ਲੱਗੇ। ਮੈਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਅੱਗੇ ਵੀ ਇਹ ਬੇਨਤੀ ਕਰਨਾ ਕਿ ਇਸ ਲੜਾਈ ਨੂੰ ਮੁਕਾਉਣ ਦੇ ਲਈ ਸਾਨੂੰ ਪਾਕਿਸਤਾਨ ਨਾਲ ਇੱਕ ਵਾਰ ਸਿੱਧੇ ਹੱਥ ਜ਼ਰੂਰ ਕਰਨੇ ਚਾਹੀਦੇ ਆ।